ਲੈਡ ਦਾ ਸਾਰਿਆਂ ਨਾਲੋਂ ਕਾਮਨ ਸਾਈਡ ਇਫੈਕਟ ਹੈਗਾ ਜੀ, ਬੱਚੇ ਨੇ ਜੋ ਪਾਣੀ ਅਸੀਂ ਪੀ ਰਹੇ ਹਾਂ, ਭਾਵੇਂ ਉਹ ਫਿਲਟਰ ਵਾਲਾ ਵੀ ਹੈ, ਉਹਦੇ ਵਿੱਚ ਪਾਰਟਸ ਪਰ ਮਿਲੀਅਨ ਦੀ ਪਿਉਰਿਟੀ ਕੀਤੀ ਗਈ ਹੁੰਦੀ ਹੈ ਫਿਲਟਰ ਦੀ, ਤਾਂ ਵੀ ਜੇ ਲੈਡ ਆ ਜਾਂਦਾ ਹੈ ਤੇ ਪਹਿਲਾਂ ਤਾਂ ਪੇਟ ਦਰਦ, ਉਲਟੀਆਂ ਆਉਣਾ, ਉਸ ਤੋਂ ਬਾਅਦ ਉਹਦੇ ਅੱਗੇ ਵਿਕਾਸ ਤੇ ਅਸਰ ਕਰਨਾ, ਮਾਸਪੇਸ਼ੀਆਂ ਤੇ ਅਸਰ ਕਰਨਾ। ਪਿਸ਼ਾਬ ਦੇ ਵਿੱਚੋਂ ਨਿਕਲਣ ਵਾਲੇ ਧਾਤੂ ਨੇ, ਉਨਾ ਹੀ ਉਹ ਅੰਦਰ ਸਰੀਰਕ ਅੰਗਾਂ ਨੂੰ, ਅੰਦਰੂਨੀ ਅੰਗਾਂ ਨੂੰ, ਖਾਸ ਕਰ ਗੁਰਦੇ, ਖਾਸ ਕਰਕੇ ਪੇਟ ਤੇ ਦਿਮਾਗ ਤੇ ਈਵਨ ਅਸਰ ਕਿ ਬੱਚੇ ਪੜ੍ਹਨ 'ਚ ਪਿੱਛੇ ਜਾਣ ਚਲੇ ਜਾਂਦੇ ਨੇ। ਔਰ ਉਸ ਤੋਂ ਬਾਅਦ ਇਹ ਹੈ ਕਿ ਜੇ ਇਹ ਜ਼ਿਆਦਾ ਬੁਰਾ ਅਸਰ ਕਰਨ, ਫਿਰ ਕਈ ਵਾਰੀ ਤੁਹਾਡੇ ਅੰਦਰ DNA ਤੇ ਵੀ ਅਸਰ ਕਰ ਜਾਂਦੇ।
ਜੀ ਸਰ।
ਸਭ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਡਾਕਟਰ ਹਰਪ੍ਰੀਤ ਸਿੰਘ ਭੋਡੇ। ਮੈਂ ਕ੍ਰਿਸ਼ਨਾ ਹਸਪਤਾਲ ਦੇ ਵਿੱਚ ਬਤੌਰ ਚਾਈਲਡ ਸਪੈਸ਼ਲਿਸਟ ਲਾਸਟ 6 ਸਾਲਾਂ ਤੋਂ ਕੰਮ ਕਰ ਰਿਹਾ ਹਾਂ।
ਸਰ, ਇੱਕ ਯੂਰੇਨੀਅਮ ਦਾ ਜ਼ਿਕਰ ਆ ਰਿਹਾ ਕਿ ਬੱਚਿਆਂ ਦੇ ਬਲੱਡ ਦੇ ਵਿੱਚ ਪਾਇਆ ਗਿਆ। ਸਰ, ਇਹ ਪੂਰਾ ਇਹਦੇ ਵਿੱਚ ਕੀ ਹੈ ਮਾਮਲਾ ਔਰ ਬੱਚਿਆਂ ਨੂੰ ਕਿਸ ਤਰੀਕੇ ਦੇ ਨਾਲ ਇਸ ਦਾ ਜਿਹੜਾ ਬਚਾਅ ਕਰਨਾ ਚਾਹੀਦਾ ਜਾਂ ਕੀ ਇਫੈਕਟ ਹੋਊਗਾ ਇਹਦਾ?
ਇਹ ਜਿਹੜੇ ਭਾਰੇ ਧਾਤੂ ਨੇ, ਜਿਵੇਂ ਯੂਰੇਨੀਅਮ ਹੋ ਗਿਆ, ਲੈਡ ਹੋ ਗਿਆ, ਨਿਕਲ ਹੋ ਗਿਆ, ਇਹ ਆਪਣੇ ਗਰਾਊਂਡ ਵਾਟਰ ਦੇ ਵਿੱਚ ਪਾਣੀ ਦੇ ਨਾਲ ਚਲੇ ਜਾਂਦੇ ਨੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਪੰਜਾਬ ਇੱਕ ਉਹੋ ਜਿਹੀ ਧਰਤੀ ਹੈ ਜਿੱਥੇ ਬਠਿੰਡਾ ਵਰਗਾ ਸ਼ਹਿਰ ਕੈਂਸਰ ਦੇ ਮਰੀਜ਼ਾਂ ਦੇ ਕਰਕੇ ਬਹੁਤ ਹੀ ਨਾਮ ਦੇ ਵਿੱਚ ਆਇਆ। ਉਹਦੇ ਬਾਅਦ ਉਹਨਾਂ ਨੇ ਉਹਦੇ 'ਚ ਪਾਣੀ ਦੀ ਜਾਂਚ ਕੀਤੀ, ਜਿਹਦੇ ਵਿੱਚ ਸੈਂਪਲਾਂ ਦੇ ਵਿੱਚ ਬੱਚਿਆਂ ਦੇ ਬਲੱਡ ਸੈਂਪਲ ਤੇ ਬੱਚਿਆਂ ਦੇ ਵਾਲਾਂ ਦੇ ਸੈਂਪਲਾਂ 'ਚ ਯੂਰੇਨੀਅਮ ਤੇ ਨਾਲ ਲੈਡ ਦੀ ਕਾਫੀ ਮਾਤਰਾ ਪਾਈ ਗਈ। ਤਕਰੀਬਨ 160 ਸੈਂਪਲਾਂ ਦੇ ਵਿੱਚੋਂ 40% ਸੈਂਪਲਾਂ ਦੇ ਵਿੱਚ ਲੈਡ ਤੇ ਦੂਜਾ ਯੂਰੇਨੀਅਮ, ਇਹ ਦੋਨੋਂ ਧਾਤੂ ਜਿਹੜੇ ਕਿ ਸਰੀਰ ਨੂੰ ਬਹੁਤ ਹਾਨੀਕਾਰਕ ਨੇ, ਇਹ ਉਹਨਾਂ ਦੇ ਮਾਤਰਾ ਦੇ ਵਿੱਚ ਪਾਈ ਗਏ। ਹੋਰ ਵੀ ਦੋ ਸ਼ਹਿਰਾਂ ਦੇ ਵਿੱਚ ਇਹ ਜਾਂਚ ਹੋਈ ਹੈ ਤੇ ਬਾਬਾ ਫਰੀਦ ਯੂਨੀਵਰਸਿਟੀ ਵੱਲੋਂ ਇੱਕ ਪਾਇਲਟ ਪ੍ਰੋਜੈਕਟ ਦੇ ਅਧੀਨ ਕੀਤਾ ਗਿਆ ਤਿੰਨ ਸ਼ਹਿਰਾਂ ਦੇ ਵਿੱਚ, ਜਿਹਦੇ 'ਚ ਰੋਪੜ, ਰੂਪਨਗਰ, ਚੰਡੀਗੜ੍ਹ ਤੇ ਬਠਿੰਡਾ। ਤੇ ਬਠਿੰਡਾ ਤੇ ਜਿਹੜਾ ਰੋਪੜ ਸ਼ਹਿਰ ਹੈ, ਇਹਦੇ ਵਿੱਚ ਇਹ ਦੋਨੋਂ ਧਾਤੂ ਕਾਫੀ ਮਾਤਰਾ ਦੇ ਵਿੱਚ ਬੱਚਿਆਂ ਦੇ ਬਲੱਡ ਸੈਂਪਲ ਤੇ ਵਾਲਾਂ ਦੇ ਸੈਂਪਲਾਂ 'ਚ ਪਾਏ ਗਏ ਨੇ। ਇਹਨਾਂ ਦੇ ਨੁਕਸਾਨ ਇਹ ਨੇ ਕਿ ਇਹ ਭਾਰੇ ਧਾਤੂ ਨੇ, ਹੈਵੀ ਮੈਟਲਸ ਨੇ। ਇਹਨਾਂ ਦੇ ਪਹਿਲਾਂ ਤਾਂ ਆਪਾਂ ਕਹੀਏ ਸਿੱਕੇ ਦੀ ਗੱਲ, ਲੈਡ ਦਾ ਸਾਰਿਆਂ ਨਾਲੋਂ ਕਾਮਨ ਸਾਈਡ ਇਫੈਕਟ ਹੈਗਾ ਜੀ, ਬੱਚੇ ਨੇ ਜੋ ਪਾਣੀ ਅਸੀਂ ਪੀ ਰਹੇ ਹਾਂ, ਭਾਵੇਂ ਉਹ ਫਿਲਟਰ ਵਾਲਾ ਵੀ ਹੈ, ਉਹਦੇ ਵਿੱਚ ਪਾਰਟਸ ਪਰ ਮਿਲੀਅਨ ਦੀ ਪਿਉਰਿਟੀ ਕੀਤੀ ਗਈ ਹੁੰਦੀ ਹੈ ਫਿਲਟਰ ਦੀ, ਤਾਂ ਵੀ ਜੇ ਲੈਡ ਆ ਜਾਂਦਾ ਹੈ ਤੇ ਪਹਿਲਾਂ ਤਾਂ ਪੇਟ ਦਰਦ, ਉਲਟੀਆਂ ਆਉਣਾ, ਉਸ ਤੋਂ ਬਾਅਦ ਉਹਦੇ ਅੱਗੇ ਵਿਕਾਸ ਤੇ ਅਸਰ ਕਰਨਾ, ਮਾਸਪੇਸ਼ੀਆਂ ਤੇ ਅਸਰ ਕਰਨਾ, ਉਸ ਤੋਂ ਬਾਅਦ ਉਹਦੇ ਦਿਮਾਗ ਤੇ ਅਸਰ ਕਰਨਾ, ਉਹਦੀ ਮੈਮਰੀ ਘਟਾਉਣਾ, ਉਹਨੂੰ ਚਿੜਚਿੜਾਪਨ ਲਿਆਉਣਾ ਤੇ ਉਸ ਤੋਂ ਬਾਅਦ ਅੱਗੇ ਨੂੰ ਜੇ ਆਪਾਂ ਹੋਰ ਕਹੀਏ ਤਾਂ ਕਿਡਨੀ ਤੇ ਡੈਮੇਜ ਕਰਦਾ ਇਹ। ਤੇ ਜਿੰਨੀ ਵੀ ਇਹ ਪਿਸ਼ਾਬ ਦੇ ਵਿੱਚੋਂ ਨਿਕਲਣ ਵਾਲੇ ਧਾਤੂ ਨੇ, ਉਨਾ ਹੀ ਉਹ ਅੰਦਰ ਸਰੀਰਕ ਅੰਗਾਂ ਨੂੰ, ਅੰਦਰੂਨੀ ਅੰਗਾਂ ਨੂੰ, ਖਾਸ ਕਰ ਗੁਰਦੇ, ਖਾਸ ਕਰਕੇ ਪੇਟ ਤੇ ਦਿਮਾਗ ਤੇ ਈਵਨ ਅਸਰ ਕਿ ਬੱਚੇ ਪੜ੍ਹਨ 'ਚ ਪਿੱਛੇ ਜਾਣ ਚਲੇ ਜਾਂਦੇ ਨੇ। ਜੇ ਵਾਲਾਂ 'ਚ ਆ ਗਿਆ ਤੇ ਵਾਲ ਝੜਨ ਲੱਗ ਜਾਣਗੇ। ਤੇ ਜੇ ਅਸੀਂ ਕੋਈ ਵੀ ਪਰਹੇਜ਼ ਨਹੀਂ ਕਰਾਂਗੇ ਜਾਂ ਜਾਂਚ ਹੀ ਨਹੀਂ ਲੈਂਦੇ ਹੈਗੇ, ਕਈ ਵਾਰੀ ਅਸੀਂ ਸੋਚਦੇ ਹਾਂ ਵੀ ਆਮ ਬਿਮਾਰੀ ਨਾਲ ਬੱਚਾ ਆਇਆ, ਉਲਟੀਆਂ ਟੱਟੀਆਂ ਲੱਗ ਗਈਆਂ, ਪਾਣੀ ਦਾ ਰੋਗ ਹੋਏਗਾ ਕੋਈ, ਹੈਜਾ ਕੋਲਰਾ ਟਾਈਪ ਹੈ, ਬਟ ਅੰਦਰੂਨੀ ਅੰਗ ਜਿਹੜੇ ਨੇ ਇਹ ਚੀਜ਼ ਨਾਲ ਹੌਲੀ ਹੌਲੀ ਡੈਮੇਜ ਹੁੰਦੇ ਜਾਂਦੇ ਆ। ਔਰ ਉਸ ਤੋਂ ਬਾਅਦ ਇਹ ਹੈ ਕਿ ਜੇ ਇਹ ਜ਼ਿਆਦਾ ਬੁਰਾ ਅਸਰ ਕਰਨ, ਫਿਰ ਕਈ ਵਾਰੀ ਤੁਹਾਡੇ ਅੰਦਰ DNA ਤੇ ਵੀ ਅਸਰ ਕਰ ਜਾਂਦੇ, ਜਿਹਦੇ ਨਾਲ ਬੱਚਿਆਂ ਦੇ ਵਿੱਚ ਕੈਂਸਰ ਤੱਕ ਵੀ ਹੋ ਸਕਦਾ, ਜਿਹਨੂੰ ਆਪਾਂ ਬਲੱਡ ਕੈਂਸਰ ਕਹਿੰਦੇ ਹਾਂ। ਬਹੁਤ ਹੀ ਅੱਜ ਕੱਲ੍ਹ ਭਿਆਨਕ ਬਿਮਾਰੀ ਹੈ ਵੀ ਬੱਚਿਆਂ ਨੂੰ ਲੁਕੀਮੀਆ ਹੋ ਜਾਂਦਾ ਜਾਂ ਕੋਈ ਹੋਰ ਸਰਕੋਮਾ ਹੋ ਜਾਂਦਾ। ਤੋ ਇਹ ਸਾਰੇ ਧਾਤੂ ਉਹਦੇ 'ਚ ਹੈ। ਯੂਰੇਨੀਅਮ ਜਿਹੜਾ ਹੈ, ਉਹਦਾ ਵੀ ਇਹੀ ਅਸਰ ਹੈ। ਯੂਰੇਨੀਅਮ ਬੱਚਿਆਂ ਦੇ ਮੋਟਰ ਡਿਵੈਲਪਮੈਂਟ, ਬੱਚੇ ਜਿਹੜੇ ਅੱਜ ਕੱਲ੍ਹ ਹਾਈਪਰ ਐਕਟਿਵ ਨੇ, ਇਹ ਇੱਕ ਕਾਰਨ ਹੋ ਸਕਦਾ ਯੂਰੇਨੀਅਮ ਦਾ। ਯੂਰੇਨੀਅਮ ਈਵਨ ਬਹੁਤ ਜ਼ਿਆਦਾ ਹਾਨੀਕਾਰਕ ਇਸ ਲਈ ਹੈ ਕਿ ਉਹ ਜੇ ਇਨਹੇਲ ਕਰ ਲਿਆ ਜਾਵੇ, ਫਿਰ ਉਹਦਾ ਨੁਕਸਾਨ ਆ ਫੇਫੜਿਆਂ ਤੇ, ਉਹਦਾ ਨੁਕਸਾਨ ਆ ਤੁਹਾਡੇ ਹਾਰਟ ਦੀ ਫੰਕਸ਼ਨਿੰਗ ਤੇ। ਤੇ ਉਸ ਤੋਂ ਬਾਅਦ ਜੇ ਤੁਸੀਂ ਦੇਖੋ ਤੇ ਨੀਂਦ ਦਾ ਵੀ ਜਿਹੜਾ ਆਪਣਾ ਸਾਈਕਲ ਹੈ ਬੱਚਿਆਂ ਦਾ, ਉਹ ਵੀ ਖਰਾਬ ਹੋ ਜਾਂਦਾ ਕਿ ਬੱਚੇ ਜਿਹੜੇ ਨੇ ਪੂਰੀ ਤਰ੍ਹਾਂ ਨੀਂਦ ਨਹੀਂ ਲੈਂਦੇ। ਮਾਂ-ਬਾਪ ਵੀ ਕਈ ਵਾਰੀ ਕਹਿੰਦੇ ਵੀ ਬੱਚੇ ਚਿੜਚਿੜੇ ਨੇ ਜੀ, ਰਾਤ ਨੂੰ ਸੌਂਦੇ ਨਹੀਂ, 2-2 ਵਜੇ ਤੱਕ ਜਾਗਦੇ ਆ। ਬਟ ਇਹ ਜਿਹੜੀ ਜ਼ਰੂਰਤ ਹੈ, ਬਾਬਾ ਫਰੀਦ ਯੂਨੀਵਰਸਿਟੀ ਨੇ ਜੋ ਇੰਨਾ ਅੱਛਾ ਉਪਰਾਲਾ ਕੀਤਾ, ਇਹ ਜ਼ਰੂਰਤ ਸਾਡੇ ਸਾਰੇ ਸ਼ਹਿਰਾਂ ਦੇ ਵਿੱਚ ਸਾਡੇ ਆਪਦੇ ਸੂਝਵਾਨ ਲੀਡਰਾਂ ਦੇ ਨਿਰਧਾਰਤ ਹੇਠ ਤੇ ਆਪਣੇ ਸੂਝਵਾਨ ਡਿਪਟੀ ਕਮਿਸ਼ਨਰ ਹੋ ਗਏ, ਸਿਵਲ ਸਰਜਨ ਜੀ ਹੋ ਗਏ, ਇਹ ਸਾਨੂੰ ਵੀ, ਸਾਡੇ ਸ਼ਹਿਰ ਲੁਧਿਆਣੇ ਨੂੰ ਵੀ ਇਹਦੀ ਬਹੁਤ ਜ਼ਰੂਰਤ ਹੈ। ਜਿਵੇਂ ਡਾਈਂਗ ਇੰਡਸਟਰੀ ਹੈ ਆਪਣੇ ਇੱਥੇ ਬਹੁਤ ਮਸ਼ਹੂਰ ਹੈ, ਉਹਦਾ ਪਾਣੀ ਜਾਂਦਾ ਹੈ, ਭਾਵੇਂ ਉਹ ਸੀਵਰੇਜ ਟਰੀਟਮੈਂਟ ਪਲਾਂਟ 'ਚੋਂ ਵੀ ਜਾਂਦਾ, ਬਟ ਜਿਹੜਾ ਪਾਣੀ ਅਸੀਂ ਟਰੀਟ ਕਰਕੇ ਵੀ ਗਰਾਊਂਡ ਵਾਟਰ ਘਰਾਂ 'ਚ ਦਿੰਦੇ ਹਾਂ, ਜਿਹੜੇ ਕਿ ਆਮ ਤਬਕਾ, ਜਿਹਨਾਂ ਲੋਕਾਂ ਕੋਲੇ ਫਿਲਟਰ ਨਹੀਂ ਹੈ, ਜਿਨ੍ਹਾਂ ਲੋਕਾਂ ਕੋਲੇ ਅਸੀਂ ਮਤਲਬ ਕਿ ਬੋਇਲਿੰਗ ਦਾ ਵੀ ਸੁਵਿਧਾ ਨਹੀਂ ਹੈ ਵੀ ਪਾਣੀ ਉਬਾਲ ਕੇ ਪੀਣ, ਉਹਨਾਂ ਦੇ ਹਿੰਮਤ, ਉਹਨਾਂ ਦੇ ਫਾਇਦੇ ਦੇ ਲਈ ਸਾਨੂੰ ਇਹ ਟੈਸਟ ਸਾਡੇ ਸ਼ਹਿਰ ਦੇ ਵਿੱਚ ਵੀ, ਜਿਵੇਂ ਖਾਸ ਕਰ ਅੰਬੇਦਕਰ ਨਗਰ ਹੋ ਗਿਆ ਇਸ ਏਰੀਏ 'ਚ, ਇੱਧਰ ਡਾਬਾ ਰੋਡ ਹੋ ਗਈ, ਗਿਆਸਪੁਰਾ ਏਰੀਆ ਹੋ ਗਿਆ, ਇੱਥੇ ਜ਼ਰੂਰ ਕਰਨੇ ਚਾਹੀਦੇ ਆ। ਮੌਸਮ ਬਦਲਦੇ ਨਾਲ ਤਾਂ ਜ਼ਰੂਰ ਇਹ ਟੈਸਟ ਹੋ ਕੇ।
ਅੱਛਾ ਸਰ, ਜਿਵੇਂ ਕਹਿੰਦੇ ਕਿ ਗਰਮ ਪਾਣੀ ਕਰਕੇ ਪੀਓ, ਕਿਉਂਕਿ ਪਾਣੀ ਦੇ ਵਿੱਚ ਤੱਤ, ਜਿਵੇਂ ਤੁਸੀਂ ਹੈਜ਼ਾ ਦਾ ਜ਼ਿਕਰ ਕੀਤਾ ਕਿ ਅਜਿਹੀ ਜਿਹੜੀਆਂ ਬਿਮਾਰੀਆਂ ਪੈਦਾ ਨਾ ਹੋਣ, ਤਾਂ ਜੇ ਬੱਚੇ ਇਸ ਪਾਣੀ ਨੂੰ ਪੀਂਦੇ ਨੇ, ਜਿਵੇਂ ਤੁਸੀਂ ਖਾਸ ਤੌਰ ਤੇ ਜ਼ਿਕਰ ਕੀਤਾ ਕਿ ਕਾਫੀ ਇਫੈਕਟੇਬਲ ਹੈਗਾ ਇਹ।
ਹਾਂਜੀ, ਇਫੈਕਟਿਵ ਹੈ। ਪਾਣੀ ਉਬਾਲਣਾ ਤਾਂ ਸਾਰਿਆਂ ਨਾਲੋਂ ਪੁਰਾਣੀ ਆਪਣੀ ਕੁਦਰਤ ਦੀ ਕਲਾ ਦਿੱਤੀ ਹੋਈ ਹੈ ਸਾਨੂੰ ਪਰਮਾਤਮਾ ਨੇ ਵੀ ਉਬਾਲੋ ਤੇ ਕਾਫੀ ਜਿਹੜੇ ਤੱਤ ਨੇ, ਖਤਰਨਾਕ ਬੈਕਟੀਰੀਆ ਨੇ, ਹੋਰ ਹੈ, ਉਹ ਖਤਮ ਹੋ ਜਾਂਦੇ ਨੇ। ਕੋਲਰਾ ਦਾ ਵੀ ਹੋ ਜਾਂਦਾ, ਹੈਜਾ ਵੀ ਇੱਦਾਂ ਹੀ। ਤੇ ਜਿਹੜੇ ਆਪਣਾ ਅੱਜ ਕੱਲ੍ਹ ਪੀਲੀਆ ਫੈਲਿਆ ਹੋਇਆ, ਜਿਹਨੂੰ ਹੈਪੇਟਾਈਟਸ ਏ ਕਹਿੰਦੇ ਆ, ਮੌਸਮੀ ਪੀਲੀਆ, ਜਦੋਂ ਆਇਆ ਉੱਥੇ ਗੰਦਾ ਪਾਣੀ ਵੀ ਆ ਗਿਆ ਪਿੱਛੋਂ ਜਾਂ ਪਾਣੀ ਸੀਵਰ ਵਾਟਰ ਨਾਲ ਮਿਕਸ ਹੋ ਕੇ ਆ ਗਿਆ ਕਿਤੇ ਵੀ ਥੋੜ੍ਹਾ ਜਿਹਾ ਵੀ, ਇਹ ਚੀਜ਼ ਸਾਡੇ ਲਈ ਬਿਮਾਰੀ ਪ੍ਰੀਵੈਂਟ ਕਰਦੀ ਹੈ ਪਾਣੀ ਉਬਾਲਣਾ। ਤੇ ਪਾਣੀ ਉਬਾਲਣ ਨਾਲ ਕਾਫੀ ਧਾਤੂ ਤਾਂ ਇਨਇਫੈਕਟਿਵ ਕੁਆਂਟਿਟੀ 'ਚ ਹੀ ਚਲੇ ਜਾਂਦੇ ਕਿ ਉਹਨਾਂ ਦੀ ਮਾਤਰਾ ਬਹੁਤ ਜ਼ਿਆਦਾ ਘੱਟ ਜਾਂਦੀ ਹੈ। ਇਹ ਤਾਂ ਬਹੁਤ ਫਾਇਦਾ।
ਏਜ ਲਿਮਿਟ ਵੀ ਹੈਗੀ ਹੈ, ਜਿਵੇਂ ਪਾਣੀ ਦਾ ਜ਼ਿਕਰ ਕੀਤਾ, ਤੁਸੀਂ ਜ਼ਿਕਰ ਕੀਤਾ ਕਿ ਵਾਲਾਂ ਦੇ ਵਿੱਚ ਜਾਂ ਬਲੱਡ ਦੇ ਵਿੱਚ ਇਨਫੈਕਸ਼ਨ ਜਾਂ ਉਹਨਾਂ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਹੋ ਸਕਦੀਆਂ।
ਦੇਖੋ, ਕੈਂਸਰ ਵਾਲੀ ਬਿਮਾਰੀ ਇਹੋ ਜਿਹੀ ਇੱਕ ਭਿਆਨਕ ਬਿਮਾਰੀ ਹੈ, ਉਹ ਕੋਈ ਉਮਰ ਦੇਖ ਕੇ ਨਹੀਂ ਆਉਂਦੀ।
ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਬੱਚਿਆਂ ਦਾ ਜੀਵਨ ਹੈ, ਬੜਾ ਸੁਖਾਲਾ ਜੀਵਨ ਹੋਏਗਾ ਜੀ, ਘਰੇ ਬੱਚਾ ਹੋਇਆ, ਬੱਚਾ ਸਕੂਲ ਜਾਣ ਲੱਗ ਗਿਆ, ਤੰਦਰੁਸਤੀ 'ਚ ਹੈ। ਬਜ਼ੁਰਗ ਬੰਦਾ ਜਾਂ ਇੱਕ ਉਮਰ ਤੋਂ ਬਾਅਦ ਇਨਸਾਨ ਸੋਚਦਾ ਵੀ ਚਲੋ ਇਹਦੀ ਏਜ ਸੀ, ਇਹਨੂੰ ਕੈਂਸਰ ਹੋ ਗਿਆ। ਇਹ ਥੋੜ੍ਹਾ ਜਿਹਾ ਸ਼ੌਕਿੰਗ ਵੀ ਹੁੰਦਾ ਬੱਚਿਆਂ ਦੇ ਲਈ ਔਰ ਬੱਚਿਆਂ ਨੂੰ ਟਰੀਟ ਕਰਨਾ ਵੀ ਉਨਾ ਹੀ ਆਸਾਨ ਹੈ ਜੇ ਉਹ ਸਹੀ ਟਾਈਮ ਤੇ ਡਾਇਗਨੋਜ਼ ਹੋ ਜਾਣ। ਤੋ ਇਹ ਪਾਣੀ ਦੀ ਬਿਮਾਰੀਆਂ ਤੋਂ ਤਾਂ ਅਸੀਂ ਹਰ ਇਨਸਾਨ ਹਰ ਉਮਰ 'ਚ ਹੀ ਬਚ ਸਕਦਾ, ਭਾਵੇਂ ਉਹ ਸਿਆਣਾ ਹੈ, ਭਾਵੇਂ ਉਹ ਬੱਚਾ ਹੈ, ਭਾਵੇਂ ਉਹ ਸਕੂਲ ਜਾਣ ਵਾਲਾ ਹੈ, ਭਾਵੇਂ ਉਹ ਨੌਕਰੀਸ਼ੁਦਾ ਹੈ। ਜੋ ਆਪਣੇ ਨਾਲ ਸਾਫ਼ ਪਾਣੀ ਨਾਲ ਲੈ ਕੇ ਜਾਵੇ ਤਾਂ ਉਹੀ ਪੀ ਲੇ, ਉਹਦੇ ਨਾਲ ਹੀ ਬਹੁਤ ਬਿਮਾਰੀਆਂ ਬਚ ਜਾਂਦੀਆਂ।